ਜੈਸੀ ਉਪਜੀ ਪੇੜ ਤੇ। ਭਗਤ ਕਬੀਰ ਜੀ ਇੱਕ ਸੌ ਤਰਵੰਜਾ ਨੰਬਰ ਸ਼ਲੋਕ ਵਿੱਚ ਗੁਰੂ ਪਿਆਰਿਓ ਸਾਡੇ ਤੇ ਕਿਰਪਾ ਕਰਕੇ ਸਾਨੂੰ ਸਮਝਾਉਂਦੇ। ਜੈਸੀ ਉਪਜੀ ਪੇੜ ਤੇ, ਪੇੜ ਮੀਨਜ਼ ਦਰਖਤ, ਰੁੱਖ। ਕਹਿੰਦੇ ਜਿਸ ਤਰ੍ਹਾਂ ਜਦੋਂ ਨਵਾਂ ਰੁੱਖ ਉੱਗਦਾ ਹੈ, ਉਹਦੇ ਤੇ ਕਿੰਨੀ ਕੋਮਲਤਾ ਹੁੰਦੀ, ਕਿੰਨਾ ਨਰਮ ਹੁੰਦਾ ਹੈ। ਜੋ ਤੈਸੀ ਨਿਬਹਿ ਓੜ, ਜੇ ਇਸੇ ਤਰ੍ਹਾਂ ਦੀ ਕੋਮਲਤਾ, ਇਸੇ ਤਰ੍ਹਾਂ ਦੀ ਨਿਮਰਤਾ, ਇਸੇ ਤਰ੍ਹਾਂ ਦਾ ਨਰਮਪਨ ਮਨੁੱਖ ਦੇ ਵਿੱਚ ਆ ਜਾਵੇ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮਨੁੱਖ ਨਿਮਰਤਾ ਵਿੱਚ ਰਵੇ, ਮਿੱਠੇ ਸੁਭਾਅ ਦੇ ਨਾਲ ਰਵੇ, ਪ੍ਰੇਮ ਦੇ ਨਾਲ ਸੰਗਤ ਵਿੱਚ ਵਿਚਰੇ, ਫਿਰ ਕਹਿੰਦੇ ਹੀਰਾ ਕਿਸ ਕਾ ਬਾਪੁਰਾ, ਪੁੱਜੇ ਨਾ ਰਤਨ ਕਰੋੜ। ਇੱਕ ਹੀਰਾ ਕੀ, ਕਰੋੜਾਂ ਇਦਾਂ ਦੇ ਰਤਨ ਹੋਣ, ਹੀਰੇ ਹੋਣ, ਕਹਿੰਦੇ ਉਸ ਮਨੁੱਖ ਦੀ ਕੀਮਤ ਨਹੀਂ ਪੈ ਸਕਦੀ। ਭਾਵ ਉਹ ਮਨੁੱਖ ਹੀਰਿਆਂ ਜਵਾਹਰਾਤਾਂ ਤੋਂ ਵੀ ਅਮੋਲਕ ਹੈ, ਜਿਹਦੇ ਵਿੱਚ ਨਿਮਰਤਾ ਹੈ, ਜਿਹਦੇ ਵਿੱਚ ਪ੍ਰੇਮ ਹੈ, ਜਿਹਦੇ ਵਿੱਚ ਗੁਰੂ ਦੀ ਬਖਸ਼ਿਸ਼ ਹੈ। ਇੱਕ ਹੀਰਾ ਕੀ ਕਰੋੜਾਂ ਹੀਰੇ ਵੀ ਹੋਣ, ਭਾਵ ਮਨੁੱਖ ਉਹ ਪਰਮਾਤਮਾ ਦਾ ਪਿਆਰਾ, ਉਹ ਪਰਮਾਤਮਾ ਦਾ ਸੇਵਕ ਇੰਨਾ ਅਮੋਲਕ ਹੋ ਜਾਂਦਾ ਹੈ। ਕਬੀਰਾ ਏਕ ਅਚੰਭੋ ਦੇਖਿਓ, ਹੀਰਾ ਹਾਟ ਬਿਕਾਏ। ਇੱਕ ਸੌ ਚੁਰੰਜਾ ਨੰਬਰ ਸ਼ਲੋਕ ਵਿੱਚ ਸੰਗਤ ਜੀ ਬਾਬਾ ਕਬੀਰ ਜੀ ਕਿਰਪਾ ਕਰਦੇ, ਕਹਿੰਦੇ ਵੀ ਅੱਜ ਇੱਕ ਅਚੰਭਾ ਦੇਖਿਆ, ਹੀਰਾ ਜਿਹੜਾ ਇਹ ਹੱਟੀਆਂ ਦੇ ਉੱਤੇ ਵਿਕਦਾ ਪਿਆ। ਬਣਜਨ ਹਾਰੇ ਬਾਹਰ, ਪਰ ਉਹਦਾ ਕੋਈ ਅਸਲ ਵਪਾਰੀ ਨਹੀਂ ਹੈਗਾ, ਵਣਜਾਰਾ ਨਹੀਂ ਹੈਗਾ, ਉਹਦਾ ਪਾਰਖੂ ਨਹੀਂ ਹੈਗਾ। ਕੌਡੀ ਬਦਲਿਆ ਜਾਏ, ਜਿਹਦੇ ਕਰਕੇ ਉਸ ਹੀਰੇ ਦਾ ਕੌਡੀ ਮੁੱਲ ਨਹੀਂ ਪੈਂਦਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਟਲੀ ਪੁੱਤਰ ਪਟਨਾ ਸਾਹਿਬ ਗਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਹੀਰਾ ਦਿੱਤਾ ਤੇ ਕਹਿੰਦੇ ਜਾ ਮਰਦਾਨਾ, ਇਹਨੂੰ ਬਾਜ਼ਾਰ ਦੇ ਵਿੱਚ ਵੇਚ ਕੇ ਤੇ ਕੋਈ ਭੋਜਨ ਦਾ, ਰੋਟੀ ਟੁੱਕ ਦਾ ਬੰਦੋਬਸਤ ਕਰ ਲੈ।
ਤੇ ਯਾਦ ਰੱਖੀਂ ਭਈ ਹੀਰਾ ਜਿਹੜਾ ਨਾ ਬਹੁਤ ਕੀਮਤੀ ਹੈ, ਐਵੇਂ ਕੌਡੀਆਂ ਦੇ ਭਾਅ ਨਾ ਗਵਾਈਂ। ਭਾਈ ਮਰਦਾਨਾ ਜੀ ਜਦੋਂ ਪਟਨਾ ਸਾਹਿਬ ਦੇ ਬਾਜ਼ਾਰ ਦੇ ਵਿੱਚ ਗਏ, ਉਦੋਂ ਕਿਹੜੀਆਂ ਇੰਨੀਆਂ ਦੁਕਾਨਾਂ ਸਨ, ਥੋੜ੍ਹੀਆਂ ਦੁਕਾਨਾਂ ਹੋਣੀਆਂ। ਕੋਈ ਸਬਜ਼ੀ ਵਾਲੀ ਫੜੀ ਤੇ ਗਏ ਤੇ ਉਹਨੇ ਅੱਧਾ ਕਿੱਲੋ ਸਬਜ਼ੀ ਮੁੱਲ ਪਾਇਆ ਉਸ ਹੀਰੇ ਦਾ, ਕਿਉਂਕਿ ਪਾਰਖੂ ਨਹੀਂ ਸੀ ਨਾ, ਉਹਦੇ ਭਾਅ ਦਾ ਤੇ ਕੱਚ ਹੀ ਸੀ। ਕੋਈ ਰਾਸ਼ਨ ਵਾਲੀ ਦੁਕਾਨ ਦੇ ਉੱਤੇ ਗਏ ਤੇ ਉਹਨੇ ਅੱਧਾ ਸੇਰ ਕੋਈ ਦਾਲ ਮੁੱਲ ਪਾ ਦਿੱਤਾ, ਕਿਉਂਕਿ ਉਹਨੂੰ ਵੀ ਪਰਖ ਨਹੀਂ ਸੀ ਹੈਗੀ ਵੀ ਇਹ ਹੀਰਾ ਹੈ, ਉਹ ਤੇ ਕੱਚ ਹੀ ਸਮਝੀ ਜਾਂਦੇ ਸਨ ਵੀ ਚਲੋ ਸੋਹਣਾ ਲੱਗਦਾ ਰੱਖ ਲੈਂਦੇ ਹਾਂ, ਇਹਦੇ ਬਦਲੇ ਅੱਧਾ ਸੇਰ ਦਾਲ ਜਾਂ ਸਬਜ਼ੀ ਦੇ ਦਿੰਦੇ ਹਾਂ। ਉਦਾਸ ਖੜੇ ਨੇ ਭਾਈ ਮਰਦਾਨਾ ਜੀ ਤੇ ਇੱਕ ਮਨੁੱਖ ਕੋਲ ਆਇਆ। ਉਹਨੇ ਵੇਖਿਆ ਭਾਈ ਮਰਦਾਨਾ ਜੀ ਨੂੰ ਤੇ ਕਿਹਾ ਵੀ ਭਾਈ ਇੱਥੇ ਤੇਰੇ ਇਸ ਹੀਰੇ ਦਾ ਮੁੱਲ ਨਹੀਂ ਪੈਣਾ, ਜੇ ਹੀਰੇ ਦਾ ਮੁੱਲ ਪਵਾਉਣਾ ਤਾਂ ਉਹ ਸਾਹਮਣੇ ਸਾਲਸਰਾਏ ਜੌਹਰੀ ਦਾ ਘਰ ਉੱਥੇ ਚਲਾ ਜਾ। ਭਾਈ ਮਰਦਾਨਾ ਜੀ ਉੱਥੇ ਚਲੇ ਗਏ। ਉਹਨੇ ਆਓ ਭਗਤ ਕੀਤੀ, ਕਾਰਨ ਪੁੱਛਿਆ ਆਉਣ ਦਾ ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਆ ਇੱਕ ਹੀਰਾ ਹੈ ਮੇਰੇ ਕੋਲ, ਬੜਾ ਹੀ ਲਿਸ਼ਕਦਾ, ਇਹ ਵੇਚਣਾ ਹੈ ਜੀ। ਜਦੋਂ ਸਾਲਸਰਾਏ ਜੌਹਰੀ ਨੇ ਹੀਰਾ ਦੇਖਿਆ ਤੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹਨੇ ਇਸ ਤੋਂ ਕੀਮਤੀ ਹੀਰਾ ਪਹਿਲਾਂ ਕਦੇ ਨਹੀਂ ਸੀ ਦੇਖਿਆ, ਇੰਨਾ ਸੋਹਣਾ ਹੀਰਾ ਕਦੇ ਨਹੀਂ ਸੀ ਦੇਖਿਆ। ਉਹਨੇ ਆਪਣੀ ਤਿਜੋਰੀ ਦੇ ਵਿੱਚੋਂ ਉਸ ਵੇਲੇ ਦਾ ਸੌ ਰੁਪਇਆ ਕੱਢਿਆ ਤੇ ਭਾਈ ਮਰਦਾਨਾ ਜੀ ਦੇ ਹੱਥ ਤੇ ਰੱਖ ਦਿੱਤਾ। ਤੇ ਭਾਈ ਮਰਦਾਨਾ ਜੀ ਨੇ ਉਹਨਾਂ ਨੂੰ ਹੀਰਾ ਫੜਾਇਆ ਤੇ ਉਹ ਕਹਿੰਦੇ ਸਾਲਸਰਾਏ ਜੌਹਰੀ ਵੀ ਭਾਈ ਤੂੰ ਹੀਰਾ ਵੀ ਲੈ ਜਾ ਤੇ ਸੌ ਰੁਪਈਆ ਵੀ ਲੈ ਜਾ। ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਇਹ ਕੀ ਗੱਲ ਹੋਈ, ਬਿਨਾਂ ਹੀਰਾ ਲਿਆਏ ਤੁਸੀਂ ਪੈਸੇ ਦੇਈ ਜਾ ਰਹੇ ਹੋ। ਤੇ ਸਾਲਸਰਾਏ ਜੌਹਰੀ ਕਹਿੰਦਾ ਵੀ ਇਹ ਹੀਰਾ ਇੰਨਾ ਕੀਮਤੀ ਹੈ, ਇਹਨੂੰ ਦੇਖ ਕੇ ਇਹਦੇ ਦਰਸ਼ਨ ਕਰਕੇ ਮੈਂ ਤੇ ਨਿਹਾਲੋ ਨਿਹਾਲ ਹੋ ਗਿਆ ਵਾਂ। ਇਹ ਸੌ ਰੁਪਈਆ ਇਹਦੀ ਦਰਸ਼ਨ ਭੇਟ ਹੈ, ਤੂੰ ਹੀਰਾ ਵੀ ਲੈ ਜਾ ਤੇ ਸੌ ਰੁਪਈਆ ਵੀ ਲੈ ਜਾ। ਉਹ ਪਾਰਖੂ ਸੀ ਨਾ ਸਾਲਸਰਾਏ ਜੌਹਰੀ, ਹੀਰਿਆਂ ਦਾ ਵਪਾਰੀ ਸੀ।
ਉਹਨੇ ਪਰਖ ਲਿਆ ਵੀ ਹੀਰਾ ਕੋਈ ਆਮ ਹੀਰਾ ਨਹੀਂ, ਬੜਾ ਕੀਮਤੀ ਹੀਰਾ ਹੈ। ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਸਮਾਨ ਤੇ ਬਾਅਦ ਚ ਖਰੀਦਾਂਗੇ, ਪਹਿਲਾਂ ਬਾਬੇ ਨਾਨਕ ਨੂੰ ਪੁੱਛੀਏ ਤੇ ਸਹੀ ਵੀ ਆਹ ਗੱਲ ਠੀਕ ਹੈ ਜਿਹੜੀ ਉਹਨੇ ਕੀਤੀ, ਪੈਸੇ ਵੀ ਦੇ ਦਿੱਤੇ, ਹੀਰਾ ਵੀ ਦੇ ਦਿੱਤਾ। ਤੇ ਗੁਰੂ ਨਾਨਕ ਪਾਤਸ਼ਾਹ ਕੋਲ ਭਾਈ ਮਰਦਾਨਾ ਜੀ ਆਏ ਤੇ ਸਾਰੀ ਵਾਰਤਾ ਗੁਰੂ ਨਾਨਕ ਪਾਤਸ਼ਾਹ ਨੇ ਦੱਸੀ। ਤੇ ਗੁਰੂ ਪਾਤਸ਼ਾਹ ਕਹਿੰਦੇ ਵੀ ਏਦਾਂ ਥੋੜ੍ਹਾ ਅਸੀਂ ਪੈਸੇ ਰੱਖ ਲੈਣੇ, ਜੇ ਉਹਨੇ ਸਾਡਾ ਸਮਾਨ ਨਹੀਂ ਲਿਆ ਤੇ ਅਸੀਂ ਉਹਦੇ ਪੈਸੇ ਕਿਉਂ ਰੱਖੀਏ? ਜਾ ਵਾਪਸ ਕਰਿਆ, ਉਹਨੂੰ ਕਿਹਾ ਜਾਂ ਤੇ ਹੀਰਾ ਰੱਖ ਲੈ ਜਾਂ ਪੈਸੇ ਰੱਖ ਲੈ। ਭਾਈ ਮਰਦਾਨਾ ਜੀ ਫੇਰ ਸਾਲਸ ਰਾਏ ਜੌਹਰੀ ਕੋਲ ਗਏ ਤੇ ਉਹ ਕਹਿੰਦੇ ਵੀ ਮੇਰੇ ਉਸਤਾਦ ਨੇ ਆਖਿਆ ਵੀ ਜਦੋਂ ਕੋਈ ਕੀਮਤੀ ਸ਼ੈ ਦੇਖਣੀ ਉਹਦੀ ਦਰਸ਼ਨ ਭੇਟ ਜ਼ਰੂਰ ਦੇਣੀ। ਉਹ ਵੀ ਉਸਤਾਦ ਦਾ ਚੰਡਿਆ ਸੀ, ਇਮਾਨਦਾਰ ਸੀ। ਨਹੀਂ ਤੇ ਅੱਜ ਕੱਲ੍ਹ ਦਾ ਕੋਈ ਹੁੰਦਾ ਤਾਂ ਉਹਨੇ ਕਹਿਣਾ ਸੀ ਚਲੋ ਇੰਨਾ ਕੀਮਤੀ ਹੀਰਾ ਮੇਰੇ ਸੌ ਰੁਪਏ 'ਚ ਹੋਰ ਕੀ ਚਾਹੀਦਾ। ਉਹ ਵੀ ਇਮਾਨਦਾਰ ਸੀ। ਤੇ ਇੱਧਰ ਜੁਗਾਂ ਜੁਗੰਤਰਾਂ ਦੇ ਮਾਲਕ, ਸਾਰੀ ਸ੍ਰਿਸ਼ਟੀ ਬ੍ਰਹਿਮੰਡ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਨੇ। ਇਸ ਵਾਰਤਾ ਦੇ ਵਿੱਚੋਂ ਸਾਨੂੰ ਕੋਈ ਸਿੱਖਿਆ ਦੇਣੀ ਸੀ ਗੁਰੂ ਪਾਤਸ਼ਾਹ ਜੀ ਨੇ। ਜਦ ਦੋ ਤਿੰਨ ਚੱਕਰ ਭਾਈ ਮਰਦਾਨਾ ਜੀ ਲੱਗੇ ਤੇ ਸਾਲਸ ਰਾਏ ਕਹਿੰਦੇ ਵੀ ਕਿਹੜਾ ਗੁਰੂ ਹੈ ਜਿਹੜਾ ਇੰਨਾ ਈਮਾਨ ਦਾ ਪੱਕਾ ਹੈ ਵੀ ਕਹਿੰਦਾ ਵੀ ਜਿੰਨੇ ਚਿਰ ਹੀਰਾ ਨਹੀਂ ਓਨੇ ਚਿਰ ਪੈਸੇ ਨਹੀਂ, ਮੈਨੂੰ ਵੀ ਦਰਸ਼ਨ ਕਰਾ। ਸਾਲਸ ਰਾਏ ਜੋਹਰੀ ਭਾਈ ਮਰਦਾਨਾ ਜੀ ਦੇ ਨਾਲ ਹੀ ਆ ਗਏ। ਗੁਰੂ ਪਾਤਸ਼ਾਹ ਚਰਨਾਂ ਤੇ ਨਮਸਕਾਰ ਕਹਿੰਦੇ ਕਰਕੇ ਕਹਿੰਦੇ ਵੀ ਗੁਰੂ ਜੀ ਇਹ ਤੁਹਾਡਾ ਹੀਰਾ ਬਹੁਤ ਕੀਮਤੀ ਹੈ, ਮੈਂ ਆਪਣਾ ਸਾਰਾ ਧਨ ਦੌਲਤ ਦੇ ਦਿਆਂ, ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਦਿਆਂ, ਤਾਂ ਵੀ ਤੁਹਾਡੇ ਹੀਰੇ ਦਾ ਮੁੱਲ ਨਹੀਂ ਦੇ ਸਕਦੇ। ਪਾਤਸ਼ਾਹ ਜੀ ਮੁਸਕਰਾ ਕੇ ਕਹਿੰਦੇ ਵੀ ਤੇਰੇ ਕੋਲ ਇਹ ਤੋਂ ਵੀ ਕੀਮਤੀ ਹੀਰਾ ਹੈ। ਕਹਿੰਦਾ ਸੱਚੇ ਪਾਤਸ਼ਾਹ ਮੇਰੇ ਕੋਲ ਇਸ ਤੋਂ ਵੀ ਕੀਮਤ ਨਹੀਂ, ਨਹੀਂ ਮੇਰੇ ਕੋਲ ਹੀਰੇ ਤੇ ਬਹੁਤ ਨੇ, ਪਰ ਸਭ ਤੋਂ ਇਹਦੇ ਤੋਂ ਘੱਟ ਕੀਮਤ ਵਾਲੇ ਹੀਰੇ ਨੇ, ਸਭ ਤੋਂ ਕੀਮਤੀ ਹੀਰਾ ਤੇ ਕੋਈ ਕੀਮਤ ਹੀ ਨਹੀਂ, ਇੰਨਾ ਅਮੋਲਕ ਹੈ। ਪਾਤਸ਼ਾਹ ਕਹਿੰਦੇ ਤੇਰੇ ਕੋਲ ਵੀ ਹੀਰਾ ਬਹੁਤ ਕੀਮਤੀ ਹੈ। ਬਸ ਸਤਿਗੁਰੂ ਜੀ ਨਾ ਤੁਸੀਂ ਪਹਿਲਾਂ ਮੈਨੂੰ ਮਿਲੇ ਨਾ ਮੇਰੇ ਘਰ ਆਏ, ਤੁਹਾਨੂੰ ਕਿੱਦਾਂ ਪਤਾ ਮੇਰੇ ਕੋਲ ਕੀਮਤੀ ਹੀਰਾ? ਕਹਿੰਦੇ ਹੈਗਾ ਤੇਰੇ ਕੋਲ। ਕਹਿੰਦਾ ਜੀ ਕਿਹੜਾ ਹੈ, ਕਿੱਥੇ ਪਿਆ? ਕਹਿੰਦੇ ਜਿਹੜੇ ਤੇਰੇ ਸਵਾਸ ਨੇ ਨਾ, ਇਹ ਇਸ ਤੋਂ ਵੀ ਕੀਮਤੀ ਹੀਰੇ ਨੇ। ਆਖੋ ਸਤਿਨਾਮ ਵਾਹਿਗੁਰੂ। ਤੋ ਜਿਨ੍ਹਾਂ ਨੂੰ ਪਰਖ ਹੈ ਉਹਨਾਂ ਨੂੰ ਹੀ ਪਤਾ ਭਾਈ ਨਾਮ ਦੀ ਕੀ ਕੀਮਤ ਹੈ, ਨਾਮ ਜਪਣ ਵਾਲਿਆਂ ਦੀ, ਸੇਵਾ ਕਰਨ ਵਾਲਿਆਂ ਦੀ ਕੀ ਕੀਮਤ ਹੈ। ਉਹਨਾਂ ਦੀ ਕੋਈ ਕੀਮਤ ਨਹੀਂ, ਉਹ ਅਮੋਲਕ ਨੇ।